ਬਾਈ ਆ ਰਿਹਾ, ਅਸੀਂ ਮਗਰ ਮਗਰ ਜਾਂਦੇ ਆ ਬਾਈ ਦੇ। ਚੱਲ ਬਾਈ। ਪਹਿਲਾ ਗੇੜਾ ਲਾਉਣ ਲੱਗਿਆ ਬਾਈ ਆਪਾਂ।
ਥੱਲੇ ਉਤਰ ਕੇ ਜਾ, ਥੱਲੇ ਉਤਰ ਕੇ।
ਦੂਆ ਗੇੜਾ ਬਾਈ ਆਪਣਾ। ਬਾਈ ਆਪਣਾ ਚੌਥਾ ਪੰਜਵਾਂ ਗੇੜਾ। ਬਾਈ ਕੇਰਾਂ 'ਚ ਆਪਾਂ ਹਲ ਫੇਰ ਫੇਰਾਂਗੇ, ਉਹ ਤੋਂ ਬਾਅਦ ਫੇਰ ਆਪਾਂ ਰੂਟਾਵੇਟਰ ਫੇਰਾਂਗੇ ਬਾਈ। ਰੂਟਾਵੇਟਰ ਬਾਈ ਹੁਣ ਆਪਾਂ ਦੂਏ ਮੀਡੀਅਮ 'ਚ ਲਾਇਆ ਹੋਇਆ। ਫੇਰ ਜਦ ਆਪਾਂ ਦੁਬਾਰਾ ਫੇਰਾਂਗੇ, ਫੇਰ ਆਪਾਂ ਪਹਿਲੇ 'ਚ ਫੇਰਾਂਗੇ, ਉਹਦੇ ਨਾਲ ਫਿਰ ਵਧੀਆ ਖੇਤ ਬਣ ਜਾਊਗਾ। ਇੱਕ ਕੇਰੇ 'ਚ ਆਪਾਂ ਬਾਈ ਹਲ ਫੇਰਾਂਗੇ। ਆਲੂ ਦੇਖਦੇ ਆ ਬਾਈ, ਆਪਾਂ ਇੱਕ ਦੋ ਦਿਨਾਂ ਤੱਕ ਲਾਵਾਂਗੇ, ਜਿੱਦਣ ਖੇਤ ਪੂਰੇ ਵਧੀਆ ਤਿਆਰ ਹੋ ਗਏ। ਟਾਈਮ ਵੀ ਬਾਈ ਬਹੁਤ ਹੋ ਗਿਆ ਰਾਤ ਦਾ। 7:21 ਹੋ ਗਏ ਬਾਈ। ਰਾਤ ਨੂੰ ਬਾਈ ਵਾਹੁਣ ਦਾ ਸਵਾਦ ਬਹੁਤ ਆਉਂਦਾ ਬਾਈ।
अच्छा, हमको सिखा रिया है।
ਰਾਤ ਨੂੰ ਬਾਈ ਵਾਹੁਣ ਦਾ ਸਵਾਦ ਬਹੁਤ ਆ। ਦਿਨ 'ਚ ਬਾਈ ਗਰਮੀ ਜਿਹੀ ਹੁੰਦੀ ਆ, ਰਾਤ ਨੂੰ ਬਾਈ ਠੰਡੀ 'ਚ ਸਵਾਦ ਜਿਹਾ ਆਉਂਦਾ ਵਾਹੁਣ ਨੂੰ। ਗਰਮੀ ਨਹੀਂ ਲੱਗਦੀ ਇੰਨੀ ਬੰਦੇ ਨੂੰ। ਅੱਜ ਤਾਂ ਖਿੜਦੀ ਬਾਈ ਰਾਤ ਨੂੰ ਅਸਲ ਵਾਹੁਣ ਵੇਲੇ। ਬਾਬਾ ਜੀ, ਇੱਕੋ ਹੀ ਗੇੜਾ ਰਹਿ ਗਿਆ। ਨੇਚਰ ਦੇ ਗਾਣੇ ਚੱਲਦੇ ਆ ਬਾਈ। ਲਾਸਟ ਗੇੜਾ ਬਾਈ। ਬਾਈ ਤੋਂ ਬਾਅਦ ਆਪਾਂ ਅਗਲੇ ਕਿਆਰੇ 'ਚ ਜਾਂਦੇ ਆ।
ਜਿਹੜੇ ਬਾਈ ਮਾੜੇ ਮੋਟੇ ਖੂੰਜੇ ਰਹਿ ਗਏ ਸੀਗੇ ਸਾਈਡਾਂ ਤੇ, ਉਹ ਕਰਨ ਲੱਗੇ ਹੋਏ ਨੇ ਬਾਈ ਹੁਣੀ। ਆਹ ਦੇਖੋ, ਆਹ ਵਾਲੇ ਮਾੜੇ ਮਾੜੇ ਖੂੰਜੇ ਕਰਨ ਲੱਗੇ ਹੋਏ ਨੇ ਬਾਈ। ਫਿਰ ਉਹ ਤੋਂ ਬਾਅਦ ਬਾਈ ਆਹ ਕਿਆਰੇ ਜਾਊਗੇ ਨਾਲ ਹੀ ਆ। ਆਪਣਾ ਹੁਣ ਉਸਤਾਦ ਬੈਠਾ ਬਾਈ ਟਰੈਕਟਰ ਤੇ, ਦੂਏ ਕਿਆਰੇ 'ਚ ਆ ਗਏ ਆ। ਉਸਤਾਦ ਫੇਰਦਾ ਬਾਈ ਹੁਣ ਆਪਣਾ। ਜਾਨੂੰ ਬਾਈ ਆਪਾਂ ਘਰੇ ਆ ਕੇ ਕੁੱਤਾ ਕਾਤਾ ਘੁਮਾਉਂਦੇ ਆ, ਫੇਰ ਆਪਾਂ ਬਾਈ ਦੁਬਾਰਾ ਆਉਂਦੇ ਆ ਰੋਟੀ ਰੂਟੀ ਖਾ ਕੇ। ਫੇਰ ਜਾਨੂੰ ਦੇਖਦੇ ਆ ਉਸਤਾਦ ਕਿੰਨਾ ਕੁ ਵਾਹੁੰਦਾ। ਚਲੋ ਚੱਲੀਏ ਬਾਈ। ਹੋਰੀ। ਹਾਂਜੀ, ਹਾਂਜੀ। ਆਪਾਂ ਬਾਈ ਰੋਟੀ ਰੂਟੀ ਖਾ ਕੇ ਘਰੋਂ ਤੁਰ ਪਏ ਆ ਮੋਟਰ ਤੇ ਨੂੰ। ਆਪਾਂ ਬਾਈ ਬਾਕੀ ਤੁਹਾਨੂੰ ਗਾਹਾਂ ਜਾ ਕੇ ਦਿਖਾਉਂਦੇ ਆ ਮੋਟਰ ਤੇ ਬਾਈ। ਆਪਾਂ ਬਾਈ ਮੋਟਰ ਤੇ ਆ ਗਏ ਸੀ। ਆ ਵੀ ਕਿਆਰਾ ਬਾਈ ਲਵੇ ਲੱਗਿਆ ਹੋਇਆ, ਬਸ ਦੋ ਕੁ ਗੇੜੇ ਰਹਿ ਗਏ। ਉਸਤਾਦ ਆਪਣਾ ਵਾਹੁਣ ਲੱਗਿਆ ਹੋਇਆ ਬਾਈ। ਆ ਦੇਖੋ ਬਾਈ। ਚਾਬੀ ਦੀ ਬਾਈ ਸਕੂਟਰੀ ਦੀ। ਉਹ ਬਸ ਬਾਈ ਹੋ ਗਏ ਗੇੜੇ, ਮਾੜੇ ਮੋਟੇ ਜਿਹੜੇ ਖੂੰਜੇ ਰਹਿ ਗਏ, ਉਸਤਾਦ ਵਾਹੁਣ ਲੱਗਿਆ ਹੋਇਆ। ਬਸ ਬਾਈ ਆ ਖੂੰਜੇ ਖਾਂਜੇ ਵਾਹ ਕੇ ਆਪਾਂ ਹੁਣ ਚੱਲੇ ਆ ਪਿੰਡ ਨੂੰ। ਫਿਰ ਆਪਾਂ ਬਾਈ ਕੱਲ੍ਹ ਨੂੰ ਸਵੇਰੇ ਵਾਹਾਂਗੇ ਇੱਕ ਵਾਰ ਹਲਾਂ ਨਾਲ, ਜੇ ਟਾਈਮ ਲੱਗਿਆ ਬਾਈ। ਮੁੱਕਦਾ ਬਾਈ 3630 ਫਿਰ। ਗਾਣੇ ਲਾਏ ਹੋਏ ਨੇ ਉਸਤਾਦ ਨੇ, ਥੱਲੇ ਛੱਡੀ ਵੀ ਆ ਟੇਪ। ਬਸ ਬਾਈ ਦੋ ਕੁ ਜਿਹੜੇ ਗੇੜੇ ਲਾਉਣੇ ਸੀ ਲਾ ਲਏ। ਸਾਈਡਾਂ ਹੀ ਆਪਾਂ ਕਰਤੀਆਂ ਸੀ ਸੈੱਟ। ਹੁਣ ਬਾਹਰ ਕੱਢਣ ਲੱਗਿਆ ਉਸਤਾਦ ਟਰੈਕਟਰ ਬਾਈ। ਆਪਾਂ ਟਰੈਕਟਰ ਲੈ ਕੇ ਜਾਂਦੇ ਆ ਬਾਈ। ਉਸਤਾਦ ਤੋਂ ਬਾਈ ਆਪਾਂ ਲੈ ਲਿਆ ਜੀ ਟਰੈਕਟਰ, ਉਸਤਾਦ ਸਕੂਟਰੀ ਤੇ ਗਿਆ ਮੂਹਰੇ ਮੂਹਰੇ, ਆਪਾਂ ਬਾਈ ਟਰੈਕਟਰ ਲੈ ਕੇ ਜਾਂਦੇ ਹੁਣ। ਬਾਕੀ ਬਾਈ ਆਪਾਂ ਜਾਂਦੇ ਆ ਹੌਲੀ ਹੌਲੀ। ਪਹੀ ਤੇ ਯਾਰ ਇੱਕ ਬਾਈ ਹਲੌਲੇ ਵਾਲੇ ਨੇ ਯਾਰ, ਟੋਏ ਜੇ ਬਹੁਤ ਨੇ ਬਾਈ। ਜਾਂ ਮੀਂਹ ਮੂੰਹ ਪੈ ਜਾਂਦਾ ਬਾਈ ਯਾਰ, ਉਰੇ ਪਾਣੀ ਬਹੁਤ ਖੜ ਜਾਂਦਾ ਟੋਏ 'ਚ।
ਲਾ ਲਾ ਗਾਣੇ।
ਆਪਾਂ ਬਾਈ ਆ ਗਏ ਸੀਗੇ ਪਿੰਡ। ਹੁਣ ਆਪਾਂ ਜਾ ਕੇ ਬਾਈ ਟਰੈਕਟਰ ਟਰੂਕਟਰ ਖੜਾ ਕੇ ਘਰੇ ਜਾਂਦੇ ਆ। ਹੋਰ ਬਾਈ ਕਿਵੇਂ ਆ? ਉਸਤਾਦ ਚੜ੍ਹਿਆ, ਉਸਤਾਦ ਚੜ੍ਹਿਆ ਬਾਈ ਟਰੈਕਟਰ ਨੇ ਹੁਣ, ਕਿਉਂਕਿ ਆਹ ਉਚਾਈ ਵਾਲੀ ਆ, ਉਹ ਮਗਰੋਂ ਰੂਟਾਵੀਟਰ ਦਾ ਥੱਲੇ ਲੱਗ ਜਾਂਦਾ, ਉਹਦੇ ਕਰਕੇ ਬੈਗ ਚੜਾਉਣ ਲੱਗਿਆ ਬਾਈ ਆਪਾਂ। ਹੌਲੀ ਹੌਲੀ ਚੱਲ ਰਿਹਾ ਟਰੈਕਟਰ। ਆਹ ਦਰੱਖਤ ਬਾਈ ਕੱਲ੍ਹ ਨੂੰ ਛਾਂਗਦੇ ਆ ਮਾੜੇ ਮਾੜੇ, ਨਹੀਂ ਇਹ ਅੱਖਾਂ 'ਚ ਲੱਗਦੇ ਆ, ਟਰੈਕਟਰ ਤੇ ਜਾਂਦੇ ਹੁੰਦੇ ਆ। ਕੱਲ੍ਹ ਨੂੰ ਛਾਂਗਦੇ ਆ ਬਾਈ ਇਹ। ਖੜਾਤਾ ਬਾਈ। ਅੱਜ ਦਾ ਵਲੌਗ ਐਂਡ ਕਰ ਲਓ ਜੀ, ਕਰਦੇ ਹਾਂ। ਹੁਣ ਬਾਈ ਆਪਾਂ ਬਈ ਘਰੇ ਆ ਗਏ ਸੀਗੇ ਤੇ ਹੁਣ ਆਪਾਂ ਬਈ ਤੁਹਾਨੂੰ ਨੈਕਸਟ ਵਲੌਗ 'ਚ ਮਿਲਦੇ ਆ। ਤੇ ਬਾਈ ਅੱਜ ਦਾ ਵਲੌਗ ਆਪਾਂ ਉਰੇ ਐਂਡ ਕਰਦੇ ਆ। ਸਾਰੇ ਬਾਈ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਬਾਈ, ਗਾਹਾਂ ਤੋਂ ਗਾਹਾਂ ਬਾਈ ਸ਼ੇਅਰ ਵੀ ਕਰ ਦਿਆ ਕਰੋ, ਵੱਧ ਤੋਂ ਵੱਧ ਲੋਕ ਦੇਖਣ ਆਪਾਂ ਨੂੰ, ਸਪੋਰਟ ਕਰੋ ਬਾਈ। ਬਸ ਠੀਕ ਆ ਬਾਈ।